ਸਤਿ ਸ੍ਰੀ ਅਕਾਲ, ਨਮਸਕਾਰ। ਜਿੱਦਾਂ ਕਿ ਆਪਾਂ ਆਪਣੇ ਪਿਛਲੇ ਪੋਡਕਾਸਟ ਦੇ ਵਿੱਚ ਕਿਹਾ ਸੀ ਵੀ ਅਸੀਂ ਜਿਹੜਾ ਅਗਲਾ ਵਿਸ਼ਾ ਲੈ ਕੇ ਆਵਾਂਗੇ ਉਹ ਹੋਏਗਾ ਵੀ ਡੇਅਰੀ ਦੇ ਕਿੱਤੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸੋ ਅੱਜ ਆਪਾਂ ਇਸੇ ਵਿਸ਼ੇ ਦੇ ਉੱਤੇ ਗੱਲ ਕਰਾਂਗੇ। ਗੱਲਬਾਤ ਕਰਨ ਲਈ ਸਾਡੇ ਨਾਲ ਹਾਜ਼ਰ ਨੇ ਯੂਨੀਵਰਸਿਟੀ ਦੇ ਨਿਰਦੇਸ਼ਕ ਪਸਾਰ ਸਿੱਖਿਆ ਡਾਕਟਰ ਰਵਿੰਦਰ ਸਿੰਘ ਗਰੇਵਾਲ ਜੀ। ਸੋ ਡਾਕਟਰ ਸਾਹਿਬ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ, ਜੀ ਆਇਆਂ ਨੂੰ ਕਰ ਆਖਦਾ ਹਾਂ। ਡਾਕਟਰ ਸਾਹਿਬ, ਥੋੜ੍ਹੀ ਜੀ ਜਦੋਂ ਇਸ ਮੁੱਦੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਚਾਹਾਂਗਾ ਵੀ ਥੋੜ੍ਹੀ ਜੀ ਡੇਅਰੀ ਕਿੱਤੇ ਦੇ ਉੱਤੇ ਸਾਨੂੰ ਝਾਤ ਦਿਓ ਵੀ ਡੇਅਰੀ ਕਿੱਤਾ ਕੀ ਕੀ ਹੈਗਾ, ਮੱਝਾਂ ਗਾਵਾਂ ਕਿੰਨੀਆਂ ਕੁ, ਦੁੱਧ ਕਿੰਨਾ ਕੁ ਹੈ, ਉਸ ਬਾਰੇ ਦੱਸੋ।
ਹਾਂਜੀ, ਬਿਲਕੁਲ ਜੀ। ਡੇਅਰੀ ਕਿੱਤਾ ਜਿਹੜਾ ਪੰਜਾਬ ਦੇ ਵਿੱਚ ਉਹ ਕਾਫੀ ਪ੍ਰਫੁੱਲਤ ਆ।
ਜੀ
ਪਿਛਲੇ ਪੰਦਰਾਂ ਵੀਹ ਸਾਲ ਦੇ ਵਿੱਚ ਕਮਰਸ਼ੀਅਲ ਡੇਅਰੀ ਫਾਰਮਿੰਗ ਆ ਜਿਹੜੀ ਵੱਡੇ ਲੈਵਲ 'ਤੇ ਕਾਫੀ ਪ੍ਰਫੁੱਲਤ ਹੋਈ ਆ।
ਜੀ
ਪੰਜਾਬ ਦੇ ਵਿੱਚ ਤਕਰੀਬਨ ਪੈਂਤੀ ਲੱਖ ਮੱਝਾਂ ਤੇ ਵੀਹ ਲੱਖ ਵਲਾਇਤੀ ਤੇ ਦੋਗਲੀਆਂ ਗਾਵਾਂ ਤੇ ਚਾਰ ਲੱਖ ਦੇਸੀ ਗਾਵਾਂ ਨੇ।
ਜੀ।
ਤੇ ਪੰਜਾਬ ਤਕਰੀਬਨ ਸਾਢੇ ਕੁ ਚੌਦਾਂ ਮਿਲੀਅਨ ਟਨ ਦੁੱਧ ਪੈਦਾ ਕਰਦਾ ਸਾਲ ਦਾ, ਜਿਹੜਾ ਕਿ ਦੇਸ਼ ਦਾ ਪੌਣੇ ਛੇ ਪਰਸੈਂਟ ਬਣਦਾ।
ਜੀ।
ਜੇ ਆਪਾਂ ਗੱਲ ਲਾਈਏ ਵੀ ਉੱਨੀ ਸੌ ਨੱਬੇ, ਇਕਾਨਵੇਂ, ਬਾਨਵੇਂ, ਨੱਬੇ ਦੇ ਸ਼ੁਰੂ ਦੇ ਵਿੱਚ ਤਾਂ ਪੰਜਾਬ ਤਕਰੀਬਨ ਦਸ ਪਰਸੈਂਟ ਦੁੱਧ ਪੈਦਾ ਕਰਦਾ ਸੀ, ਜਿਹੜਾ ਘਟ ਕੇ ਛੇ ਤੋਂ ਥੱਲੇ ਆ ਗਿਆ।
ਛੇ
ਇਹਦਾ ਮਤਲਬ ਇਹ ਨਹੀਂ ਵੀ ਕਿ ਦੁੱਧ ਘਟਿਆ ਪੰਜਾਬ 'ਚ, ਇਹਦਾ ਮਤਲਬ ਇਹ ਹੈ ਕਿ ਗਰੋਥ ਬਾਕੀ ਸਟੇਟਾਂ ਦੇ ਵਿੱਚ ਜ਼ਿਆਦਾ, ਪੰਜਾਬ 'ਚ ਗਰੋਥ ਘੱਟ ਆਈ ਆ, ਦੁੱਧ ਤਾਂ ਅੱਗੇ ਨਾਲੋਂ ਵਧਿਆ।
ਜ਼ਿਆਦਾ ਜੀ ਜੀ।
ਅਤੇ ਲੇਕਿਨ ਪ੍ਰੋਡਕਟਿਵਿਟੀ ਪਰ ਐਨੀਮਲ, ਸਾਡੇ ਕੋਲ ਪ੍ਰਤੀ ਪਸ਼ੂ ਦੁੱਧ ਦਾ ਉਤਪਾਦਨ ਸਾਰੇ ਦੇਸ਼ ਤੋਂ ਜ਼ਿਆਦਾ ਆ।
ਜ਼ਿਆਦਾ
ਅਤੇ ਗਾਵਾਂ ਦੇ ਵਿੱਚ ਤਾਂ ਅਸੀਂ ਕਾਫੀ ਅੱਗੇ ਹਾਂ, ਮੱਝਾਂ ਦੇ ਵਿੱਚ ਵੀ ਤਕਰੀਬਨ ਹਰਿਆਣੇ ਦੇ ਬਰਾਬਰ ਜਿਹਾ, ਥੋੜ੍ਹਾ ਬਹੁਤਾ ਹੀ ਫਰਕ ਆ।
ਜੀ ਜੀ।
ਅਤੇ ਪ੍ਰਤੀ ਜੀ ਜਿਹੜੀ ਕਹਿ ਲਓ ਵੀ ਉਪਲਬਧਤਾ ਉਹ ਤੇਰ੍ਹਾਂ ਸੌ, ਤਕਰੀਬਨ ਤੇਰ੍ਹਾਂ ਸੌ ਗ੍ਰਾਮ ਪ੍ਰਤੀ ਜੀ, ਜਿਹੜੀ ਕਿ ਸਾਰੇ ਦੇਸ਼ ਤੋਂ ਜ਼ਿਆਦਾ ਆ।
ਜੀ ਜੀ।
ਦੁੱਧ ਦੀ ਸਥਿਤੀ ਬਹੁਤ ਵਧੀਆ।
ਜੀ
ਅਤੇ ਡੇਅਰੀ ਸ਼ੁਰੂ ਕਰਨ ਲਈ ਮੈਂ ਦੇਖਿਆ ਕਿ ਐਕਸਪੀਰੀਅੰਸ ਨਾਲ ਬਹੁਤ ਨਵੇਂ ਜਿਹੜੇ ਮੁੰਡੇ ਆ ਯੰਗ, ਪਿਛਲੇ ਦੋ ਤਿੰਨ ਸਾਲ ਦੇ ਵਿੱਚ ਬਹੁਤ ਇੰਟਰਸਟਿਡ ਨੇ।
ਜੀ ਆ ਰਹੇ ਨੇ, ਬਿਲਕੁਲ ਬਿਲਕੁਲ ਡਾਕਟਰ ਸਾਹਿਬ,
ਬਾਹਰੋਂ ਲੋਕ ਆ ਕੇ ਡੇਅਰੀ ਫਾਰਮ 'ਚ ਆ ਰਹੇ ਆ। ਜਿਹੜੇ ਬਾਹਰ ਜਾਣਾ ਸੀ ਉਹ ਬਾਹਰ ਦਾ ਛੱਡ ਕੇ ਡੇਅਰੀ ਫਾਰਮਿੰਗ 'ਚ ਸ਼ੁਰੂ ਕਰਨ ਦੀ ਕਰ ਰਹੇ ਆ।
ਕਰ ਰਹੇ ਨੇ
ਅੱਜ ਦਾ ਜਿਹੜਾ ਵਿਸ਼ਾ ਅਸੀਂ ਇਸ ਕਰਕੇ ਚੁਣਿਆ ਕਿ ਕਈ ਵਾਰ ਗਲਤ ਜਾਣਕਾਰੀਆਂ ਲੈ ਕੇ ਉਹ ਗਲਤੀਆਂ ਕਰ ਬਹਿੰਦੇ ਆ, ਅਤੇ ਉਹਦੇ ਨਾਲ ਕੀ ਹੁੰਦਾ ਕਿ ਉਹ ਇੱਕ ਬੰਦੇ ਦਾ ਨਹੀਂ ਦਿਲ ਟੁੱਟਦਾ, ਉਹਦੇ ਨਾਲ ਕਈ ਕਈ ਬੰਦੇ ਪਿੱਛੇ ਪਿੱਛੇ ਮੁੜ ਜਾਂਦੇ ਆ।
ਜੀ ਜੀ। ਕਈ ਹੋਰ ਜੁੜੇ ਹੁੰਦੇ ਨੇ, ਬਿਲਕੁਲ ਜੀ। ਡਾਕਟਰ ਸਾਹਿਬ
ਅਤੇ ਇਸ ਕਰਕੇ ਅਸੀਂ ਅੱਜ ਦਾ ਵਿਸ਼ਾ ਚੁਣਿਆ।
ਜੀ। ਡਾਕਟਰ ਸਾਹਿਬ, ਮੈਂ ਇੱਥੇ ਸਰ ਸੌਰੀ ਮੈਂ ਤੁਹਾਨੂੰ ਟੋਕ ਰਿਹਾ, ਮੈਂ ਸਾਡੇ ਦਰਸ਼ਕਾਂ ਨੂੰ ਇੱਥੇ ਇੱਕ ਗੱਲ ਜ਼ਰੂਰ ਦੱਸਣੀ ਚਾਹੂੰਗਾ ਵੀ ਡਾਕਟਰ ਗਰੇਵਾਲ ਜੀ ਦਾ ਬਹੁਤ ਲੰਮਾ ਤਜਰਬਾ ਹੈ, ਲਗਭਗ ਤੀਹ ਸਾਲ ਤੋਂ ਜ਼ਿਆਦਾ ਦਾ ਤਜਰਬਾ ਹੋ ਚੱਲਿਆ ਇਹਨਾਂ ਨੂੰ ਡੇਅਰੀ ਫਾਰਮ ਦੇ ਨਾਲ ਕੰਮ ਕਰਦੇ ਆ, ਡੇਅਰੀ ਫਾਰਮ ਦੇ ਨਾਲ ਜੁੜੇ ਹੋਏ ਆ।
ਅਤੇ ਹਾਂਜੀ, ਦੱਸੋ ਦੱਸੋ।
ਸੋ ਇਹਨਾਂ ਨੂੰ ਸਾਰੀਆਂ ਜਿਹੜੀਆਂ ਮਹੀਨ ਤੋਂ ਮਹੀਨ ਬਰੀਕੀਆਂ ਬਾਰੇ ਵੀ ਜਾਣਕਾਰੀ ਹੈ। ਸੋ ਇਸੇ ਕਰਕੇ ਅਸੀਂ ਅੱਜ ਇਹਨਾਂ ਨੂੰ ਗੁਜ਼ਾਰਿਸ਼ ਕੀਤੀ ਸੀਗੀ। ਡਾਕਟਰ ਸਾਹਿਬ, ਹੁਣ ਮੈਂ ਸਿੱਧਾ ਮੁੱਦੇ ਕੰਨੀ ਆ ਰਿਹਾ ਵੀ ਹੁਣ ਮੈਂ ਪੁੱਛਣਾ ਚਾਹਾਂ, ਮੰਨ ਲਓ ਮੈਂ ਹੀ ਕਿੱਤਾ ਸ਼ੁਰੂ ਕਰਨਾ, ਡੇਅਰੀ ਦਾ, ਤੇ ਮੈਂ ਕਿੱਥੋਂ ਸ਼ੁਰੂ ਕਰਾਂ, ਮੱਝਾਂ ਤੋਂ, ਗਾਵਾਂ ਤੋਂ, ਜਾਂ ਮੈਨੂੰ ਕਿਹੜੀ ਜਗ੍ਹਾ ਤੇ ਸ਼ੁਰੂ ਕਰਨਾ ਚਾਹੀਦਾ? ਕਿਹੜੀਆਂ-ਕਿਹੜੀਆਂ ਹੋਰ ਗੱਲਾਂ ਨੇ ਜਿਨ੍ਹਾਂ ਦਾ ਮੈਨੂੰ ਧਿਆਨ ਰੱਖਣਾ ਚਾਹੀਦਾ ਜੀ?
ਬਿਲਕੁਲ ਜੀ। ਜਿੱਥੋਂ ਤੱਕ ਵਿਸ਼ਾ ਮੱਝ ਕੇ ਗਾਂ, ਇਹ ਇੱਕ ਬਹੁਤ ਕੰਪਲੀਕੇਟਿਡ ਵਿਸ਼ਾ, ਇਹਦਾ ਜਵਾਬ ਅਸੀਂ ਵੀ ਕਲੀਅਰ ਕੱਟ ਦੇਣਾ ਮੁਸ਼ਕਲ ਹੋ ਜਾਂਦਾ।
ਜੀ। ਜੀ। ਜੀ।
ਉਹਦਾ ਅਸੀਂ ਜਵਾਬ ਇਸ ਤਰ੍ਹਾਂ ਦਿੰਦੇ ਹੁੰਦੇ ਹਾਂ ਕਿ ਜੇ ਤਾਂ ਤੁਸੀਂ ਦੁੱਧ ਸਿਰਫ ਪਲਾਂਟ ਕੋਆਪਰੇਟਿਵ ਨੂੰ ਪਾਉਣਾ, ਤੁਹਾਡੀ ਡਾਇਰੈਕਟ ਮਾਰਕੀਟਿੰਗ ਦਾ ਕੋਈ ਸਕੋਪ ਨਹੀਂ ਹੈਗਾ, ਤਾਂ ਜਿਹੜੀਆਂ ਦੋਗਲੀਆਂ ਗਾਵਾਂ ਨੇ, ਵਲੈਤੀ ਗਾਵਾਂ ਨੇ, ਉਹ ਥੋੜ੍ਹਾ ਚੰਗਾ ਰਹਿੰਦਾ ਕਿਉਂਕਿ ਮਸ਼ੀਨੀਕਰਨ ਸੌਖਾ, ਵੱਡੇ ਲੈਵਲ 'ਤੇ ਸਾਂਭਣੀਆਂ ਸੌਖੀਆਂ ਨੇ।
ਜੀ। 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 ਜੀ।
ਜੇਕਰ ਤੁਹਾਡਾ ਮਾਰਕੀਟਿੰਗ ਦਾ ਸਿਸਟਮ ਤੁਸੀਂ ਸਿੱਧਾ ਸ਼ਹਿਰ ਦੇ ਵਿੱਚ ਆਪ ਵੇਚਣਾ ਚਾਹੁੰਦੇ ਹੋ ਜਾਂ ਤੁਹਾਡੇ ਆਲੇ ਦੁਆਲੇ ਦੁੱਧ ਦੀ ਜਿਹੜੀ ਕਹਿ ਲਓ ਡਿਮਾਂਡ ਜ਼ਿਆਦਾ ਆ, ਤੁਸੀਂ ਉੱਥੋਂ ਆਪਣੇ ਫਾਰਮ ਤੋਂ ਹੀ ਵੇਚਣਾ ਚਾਹੁੰਦੇ ਹੋ, ਫਿਰ ਤੁਹਾਨੂੰ ਮੱਝਾਂ ਦਾ ਬਿਲਕੁਲ ਸੋਚਣਾ ਚਾਹੀਦਾ, ਕਿਉਂਕਿ ਮੱਝਾਂ ਦੁੱਧ ਦੀ ਡਿਮਾਂਡ ਜਿਹੜੇ ਹਜੇ ਵੀ ਹਾਲੇ ਵੀ ਲੋਕ ਪ੍ਰੈਫਰ ਕਰਦੇ ਆ ਅਤੇ ਉਹਦੇ ਵਿੱਚ ਪ੍ਰੋਡਕਟ ਬਣਾਉਣ, ਕਈ ਵਾਰ ਹਲਵਾਈ ਮੱਝਾਂ ਦੁੱਧ ਨੂੰ ਕਈ ਪ੍ਰੈਫਰ ਕਰਦੇ ਆ, ਦੋਧੀ, ਉਹ ਜੀ ਮਾਰਕੀਟਿੰਗ ਦਾ ਚੈਨਲ ਕੀ ਆ, ਉਹ ਥੋੜ੍ਹਾ ਸਟੱਡੀ ਕਰਕੇ ਤੁਸੀਂ ਉਸ ਹਿਸਾਬ ਨਾਲ ਜਾਣਾ।
ਜੀ। ਜੀ।
ਲੇਕਿਨ ਇਹ ਮੈਂ ਜ਼ਰੂਰ ਕਹੂੰਗਾ ਵੀ ਮੱਝਾਂ ਅਤੇ ਗਾਵਾਂ ਅਲੱਗ-ਅਲੱਗ ਚੀਜ਼ ਆ।
ਜੀ। ਜੀ।
ਜਿਸ ਤਰ੍ਹਾਂ ਮੱਝਾਂ ਰੱਖੀਆਂ ਜਾਂਦੀਆਂ ਨੇ, ਗਾਵਾਂ ਉਸ ਤਰ੍ਹਾਂ ਨਹੀਂ ਰੱਖੀਆਂ ਜਾਂਦੀਆਂ।
ਜੀ।
ਜਿਸ ਤਰ੍ਹਾਂ ਗਾਵਾਂ ਰੱਖੀਆਂ ਜਾਂਦੀਆਂ, ਮੱਝਾਂ ਉਸ ਤਰ੍ਹਾਂ ਨਹੀਂ ਰੱਖੀਆਂ ਜਾਂਦੀਆਂ।
ਨਹੀਂ।
ਜੇ ਤੁਸੀਂ ਮੱਝਾਂ ਗਾਵਾਂ ਦੋਨੋਂ ਫਾਰਮ 'ਚ ਰੱਖੀਆਂ ਹੋਈਆਂ ਨੇ ਤਾਂ ਉਹਨੂੰ ਇੱਕ ਸੈਪਰੇਟ ਟਰੀਟ ਕਰੋ ਵੀ ਮੱਝਾਂ ਤੁਹਾਡੀਆਂ ਸੈਪਰੇਟ ਖੜ੍ਹੀਆਂ ਨੇ, ਗਾਵਾਂ ਤੁਹਾਡੀਆਂ ਅਲੱਗ ਖੜ੍ਹੀਆਂ ਨੇ।
ਜੀ। ਜੀ।
ਉਹਨਾਂ ਲਈ ਅਲੱਗ ਸਿਸਟਮ ਹੁੰਦਾ, ਮੱਝਾਂ ਲਈ ਅਲੱਗ ਹੁੰਦਾ।
ਅਲੱਗ ਸਿਸਟਮ ਆ।
ਉਹਨਾਂ ਗਾਵਾਂ ਲਈ ਗਰਮੀ ਤੋਂ ਪ੍ਰਬੰਧ ਕਰਦੇ ਆ, ਸ਼ੈੱਡ ਕਰਦੇ ਆ, ਉਹ ਅਲੱਗ। ਕਦੇ ਵੀ ਇਹਨਾਂ ਨੂੰ ਇਕੱਠੀ ਇੱਕ ਜਗ੍ਹਾ 'ਤੇ ਬੰਨ੍ਹ ਕੇ ਤੁਸੀਂ ਰੱਖਣ ਦੀ, ਉਹਦੇ ਵਿੱਚ ਕਾਮਯਾਬੀ ਦੇ ਚਾਂਸ ਘੱਟ ਹੁੰਦੇ ਆ।
ਜੀ।
ਅਤੇ ਸ਼ੁਰੂ ਕਰਨ ਤੋਂ ਪਹਿਲਾਂ, ਜੇ ਤੁਸੀਂ ਇਜਾਜ਼ਤ ਦਿਓ ਮੈਂ ਇੱਕ ਦੋ ਮਿੰਟ ਹੋਰ ਬੋਲਣਾ।
ਜੀ ਬਿਲਕੁਲ ਬਿਲਕੁਲ ਸਰ।
ਸ਼ੁਰੂ ਕਰਨ ਤੋਂ ਪਹਿਲਾਂ ਆਪਣੀਆਂ ਜਿਹੜੀਆਂ ਤੁਹਾਡੀਆਂ ਸਟਰੈਂਥਸ ਨੇ, ਵੀ ਤੁਸੀਂ ਕਿੰਨਾ ਕੁ ਪੈਸਾ ਲਾਉਣਾ, ਕਿੰਨੀ ਕੁ ਤੁਹਾਡੇ ਕੋਲ ਲੈਂਡ ਅਵੇਲੇਬਲ ਆ, ਇਹ ਚੀਜ਼ਾਂ ਨੂੰ ਖਾਸ ਧਿਆਨ ਰੱਖੋ।
ਜੀ।
ਉਦਾਹਰਨ ਦੇ ਤੌਰ 'ਤੇ ਜੇ ਤੁਹਾਡੇ ਕੋਲ ਤੁਸੀਂ ਫਾਰਮ ਬਣਾਉਣਾ, ਤੁਹਾਡੇ ਕੋਲ ਅੱਧਾ ਕਿੱਲਾ ਜਗ੍ਹਾ ਜਿੱਥੇ ਤੁਸੀਂ ਮੱਝਾਂ ਰੱਖ ਗਾਵਾਂ ਰੱਖਣੀ ਚਾਹੁੰਦੇ ਹੋ, ਤਾਂ ਅੱਧੇ ਕਿੱਲੇ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਤਕਰੀਬਨ ਚਾਲੀ ਤੋਂ ਪੰਜਾਹ ਜਾਨਵਰ, ਸੱਠ ਸੱਤਰ ਤੱਕ ਵੀ ਜਾ ਸਕਦੇ ਹੋ, ਲੇਕਿਨ ਇੰਨੇ ਕੁ ਰੱਖੋ।
ਜੀ। ਜੀ।
ਜੇ ਬਹੁਤ ਜ਼ਿਆਦਾ ਭੀੜ ਪਾਓਗੇ ਤਾਂ ਬਿਮਾਰੀ ਦੇ ਚਾਂਸ ਵਧਣ ਲੱਗ ਜਾਂਦੇ ਆ।
ਜੀ।
ਖਾਸ ਕਰ ਗਾਵਾਂ ਨੂੰ ਥੋੜ੍ਹੀ ਜਗ੍ਹਾ ਜ਼ਿਆਦਾ ਚਾਹੀਦੀ ਹੈ ਕਿਉਂਕਿ ਖੁੱਲ੍ਹੇ ਸ਼ੈੱਡ ਬਣਨੇ ਹੁੰਦੇ ਆ, ਖੁੱਲ੍ਹੀਆਂ ਰੱਖਣੀਆਂ ਨੇ ਗਾਵਾਂ ਨੂੰ।
ਜੀ, ਖੁੱਲ੍ਹੀਆਂ ਰੱਖਣੀਆਂ।
ਕਦੇ ਵੀ ਵਲੈਤੀ ਗਾਵਾਂ ਨੂੰ ਜਾਂ ਦੁੱਧ ਵਾਲਿਆਂ ਨੂੰ ਬੰਨ੍ਹ ਕੇ ਰੱਖਣਾ ਬਹੁਤ ਔਖਾ ਵਾ, ਉਹ ਗਰਮੀ ਦੇ ਵਿੱਚ ਤੁਹਾਡਾ ਬਿਲਕੁਲ ਖਤਮ ਹੋ ਜਾਂਦੀਆਂ ਨੇ।
ਜੀ।
ਅਤੇ ਇਸ ਕਰਕੇ ਜਗ੍ਹਾ ਕਿੰਨੀ ਆ, ਉਸ ਤੋਂ ਬਾਅਦ ਇਨਵੈਸਟਮੈਂਟ ਕਿੰਨੀ ਆ।
ਜੀ ਡਾਕਟਰ ਸਾਹਿਬ। ਜੀ।
ਅਤੇ ਇਨਵੈਸਟਮੈਂਟ ਜਿਹੜੀ ਹੈਗੀ ਆ, ਮੱਝਾਂ ਦੇ ਵਿੱਚ ਤੁਸੀਂ ਜਿਹੜੇ ਪੁਰਾਣੇ ਢਾਰੇ ਬਣੇ ਹੋਏ, ਆਪਣੇ ਬਰਾਂਡੇ ਬਣੇ ਹੋਏ, ਉਹ ਵਰਤ ਸਕਦੇ ਹੋ, ਲੇਕਿਨ ਗਾਵਾਂ ਦੇ ਵਿੱਚ ਉਸ ਤਰ੍ਹਾਂ ਦੇ ਢਾਰੇ ਰੱਖਣੇ ਮੈਂ ਨਹੀਂ ਸਲਾਹ ਦਊਂਗਾ।
ਜੀ। ਜੀ।
ਗਾਵਾਂ ਦੇ ਵਿੱਚ ਕਦੇ ਵੀ ਇੱਟਾਂ ਦੀਆਂ ਦਰਜਾਂ ਵਾਲੇ ਜਾਂ ਟੀਪ ਵਾਲੇ ਸ਼ੈੱਡ ਨੇ, ਉਹ ਕਦੇ ਨਾ ਰੱਖੋ। ਉੱਥੇ ਚਿੱਚੜਾਂ ਨਾਲ ਉਹਨਾਂ ਦੀ ਨਿਜਾਤ ਨਹੀਂ ਮਿਲਦੀ, ਚਿੱਚੜਾਂ ਤੋਂ ਤੁਹਾਨੂੰ ਬਹੁਤ ਜ਼ਿਆਦਾ ਪਰੇਸ਼ਾਨੀਆਂ ਪੈਦਾ ਹੋਣਗੀਆਂ।
ਜੀ। ਜੀ।
ਗਾਵਾਂ ਲਈ ਸ਼ੈੱਡ ਨੇ ਜਿਹੜੇ ਜਾਂ ਜਾਂ ਕੱਚੀ ਜਗ੍ਹਾ ਜਾਂ ਸੀਮੈਂਟ ਦੀ ਲਿਪਾਈ ਵਾਲੀ ਕੰਧ ਜਾਂ ਖੁਰਲੀ, ਇੱਟਾਂ ਦੀ ਦਰਜ ਵਾਲੀ ਕੋਈ ਉੱਥੇ ਚੀਜ਼ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਉਹ ਗਾਵਾਂ ਲਈ ਬਹੁਤ ਨਰਕ ਚੀਜ਼ ਬਣ ਜਾਂਦੀ ਹੈ।
ਜੀ। ਜੀ। ਜੀ ਡਾਕਟਰ ਸਾਹਿਬ। ਜੀ ਡਾਕਟਰ।
ਅਤੇ ਇਸ ਤੋਂ ਬਿਨਾਂ ਜਿਹੜੀ ਇੱਕ ਹੋਰ ਬਹੁਤ ਸਾਵਧਾਨੀ ਰੱਖਣ ਵਾਲੀ ਗੱਲ ਆ, ਤੁਸੀਂ ਜਿੰਨੇ ਪੈਸੇ ਪਹਿਲਾਂ ਸੋਚਿਆ ਵੀ ਇੰਨੇ ਲਾਉਣੇ ਆ, ਉਹਦਾ ਤਕਰੀਬਨ ਸੱਤਰ ਪਝੱਤਰ ਪਰਸੈਂਟ ਹੀ ਲਾਓ, ਪੱਚੀ ਤੀਹ ਪਰਸੈਂਟ ਕੋਲ ਰੱਖੋ, ਕਿਉਂਕਿ ਉਸ ਤੋਂ ਬਾਅਦ ਖਰਚੇ ਜਿਹੜੇ ਕਦੇ ਆਪਾਂ ਸੋਚੇ ਵੀ ਨਹੀਂ ਹੁੰਦੇ ਉਸ ਤਰ੍ਹਾਂ ਦੇ ਪੈਣੇ ਸ਼ੁਰੂ ਹੋ ਜਾਂਦੇ ਆ।
ਜੀ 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 ਬਿਲਕੁਲ ਬਿਲਕੁਲ ਸਹੀ ਗੱਲ ਹੈ।
ਜੇ ਸਾਡੇ ਕੋਲ ਪੰਜਾਹ ਲੱਖ ਰੁਪਏ ਪੰਜਾਹ ਹੀ ਸਾਰਾ ਲਾ ਕੇ ਅਸੀਂ ਬਹਿ ਗਏ ਤੇ ਤੁਹਾਨੂੰ ਦਸ ਲੱਖ ਦੀ ਫੇਰ ਲੋੜ ਪੈ ਗਈ ਤਾਂ ਬਹੁਤ ਔਖਾ ਹੋ ਜਾਂਦਾ।
ਜੀ ਡਾਕਟਰ ਸਾਹਿਬ।
ਇਸ ਕਰਕੇ ਫਾਈਨੈਂਸ਼ੀਅਲ ਮੈਨੇਜਮੈਂਟ ਆ ਜਿਹੜੀ ਉਹ ਬਹੁਤ ਨਿਹਾਇਤ ਜ਼ਰੂਰੀ ਆ, ਹੈ ਨਾ।
ਜੀ ਡਾਕਟਰ ਸਾਹਿਬ।
ਅਤੇ ਇੱਕ ਮੈਂ ਹੋਰ ਥੋੜ੍ਹੀ ਜਿਹੀ ਗੱਲ ਇਹ ਆ ਇੰਪੋਰਟੈਂਟ ਵੀ ਜਦੋਂ ਕੋਈ ਫਾਰਮ ਨਵਾਂ ਸ਼ੁਰੂ ਕੀਤਾ, ਤੁਸੀਂ ਜਿਹੜੇ ਸਟਰਕਚਰ ਬਣਾਉਣੇ ਆ, ਢਾਰੇ ਬਣਾਉਣੇ ਆ, ਸ਼ੈੱਡ ਬਣਾਉਣੇ ਆ, ਕੋਈ ਹੋਰ ਫੈਸਿਲਿਟੀ ਬਣਾਉਣੀ ਆ, ਘੱਟੋ ਘੱਟ ਸੌ ਵਾਰ ਸੋਚ ਕੇ ਬਣਾਓ, ਕਿਉਂਕਿ ਉਹ ਦੁਬਾਰਾ ਨਹੀਂ ਬਣਨੀ, ਉਹ ਦੁਬਾਰਾ ਭੰਨ ਤੋੜ ਨਹੀਂ ਹੋਣੀ, ਠੀਕ ਆ।
ਅੱਛਾ ਜੀ। ਜੀ ਬਿਲਕੁਲ। ਜੀ ਡਾਕਟਰ ਸਾਹਿਬ।
ਉਹਦੇ 'ਤੇ ਨਾ ਲੋੜ ਤੋਂ ਜ਼ਿਆਦਾ ਪੈਸਾ ਲਾਉਣਾ, ਨਾ ਲੋੜ ਤੋਂ ਇਹ ਨਹੀਂ ਹੈਗਾ ਵੀ ਉਹਦੀ ਫੈਸਿਲਿਟੀ ਉਹ ਘਟਾ ਦੋ ਤੁਸੀਂ, ਜਾਨਵਰ ਔਖੇ ਹੋਣ।
ਜੀ ਜੀ ਬਿਲਕੁਲ ਡਾਕਟਰ ਸਾਹਿਬ।
ਇੱਕ ਦੋਨਾਂ ਚੀਜ਼ਾਂ ਦਾ ਬੈਲੈਂਸ ਆ ਜਿਹੜਾ ਉਹ ਬਣਾ ਕੇ ਚੱਲਣਾ ਪੈਂਦਾ ਵੀ ਜਾਨਵਰ ਵੀ ਆਰਾਮਦਾਇਕ ਰਹਿ ਸਕਣ, ਤੁਹਾਡਾ ਪੈਸੇ ਦੀ ਵੀ ਬਚ, ਜਿਹੜਾ ਮਿਨੀਮਮ ਚਾਹੀਦਾ, ਘੱਟੋ ਘੱਟ ਚਾਹੀਦਾ, ਓਨਾ ਤੁਹਾਨੂੰ ਬਣਾਉਣਾ ਪੈਣਾ।
ਜੀ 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 ਡਾਕਟਰ ਸਾਹਿਬ।
ਇਸ ਕਰਕੇ ਮਾਹਰਾਂ ਦੀ ਸਲਾਹ ਲਓ, ਆਲੇ ਦੁਆਲੇ ਫਾਰਮ ਵਿਜ਼ਿਟ ਕਰੋ, ਸਾਰਾ ਕੁਝ ਦੇਖ ਕੇ ਐਨਾਲਿਸਿਸ ਕਰਕੇ ਫਿਰ ਆਪਣਾ ਉੱਥੇ
ਜਿਹੜਾ ਸ਼ੈੱਡ ਦੇ ਉੱਪਰ ਇਨਵੈਸਟ ਕਰੋ।
ਸ਼ੈੱਡ ਦਾ ਜਿਹੜਾ ਉਹ ਸ਼ੁਰੂ ਕਰਨਾ, ਉਸ ਤੋਂ ਪਹਿਲਾਂ ਕਦੇ ਨਹੀਂ ਕਰਨਾ।
ਜੀ ਡਾਕਟਰ ਸਾਹਿਬ। ਜੀ ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ ਨੇ ਬਹੁਤ ਵਧੀਆ ਗੱਲਾਂ ਦੱਸੀਆਂ ਵੀ ਦੇਖ ਕੇ ਨਾ ਬਾਹਲਾ ਮਹਿੰਗਾ ਬਣਾਉਣਾ, ਨਾ ਅਸੀਂ ਜਾਨਵਰ ਦੀ ਵੈਲਫੇਅਰ ਨਾਲ ਕੰਪਰੋਮਾਈਜ਼ ਕਰਨਾ, ਸੋ ਸਾਰਾ ਸਲਾਹ ਲੈ ਕੇ ਇਹ ਆਪਾਂ ਸ਼ੈੱਡ ਬਣਾਉਣਾ। ਇੱਕ ਵਾਰੀ ਬਣ ਗਿਆ ਫਿਰ ਇਹਨੂੰ ਅਸੀਂ ਢਾਹ ਢੂਹ ਨਹੀਂ ਕਰ ਸਕਦੇ। ਡਾਕਟਰ ਸਾਹਿਬ, ਇੱਕ ਹੋਰ ਸਵਾਲ ਮੇਰੇ ਜ਼ਿਹਨ 'ਚ ਆਇਆ, ਜਿੱਦਾਂ ਤੁਸੀਂ ਦੱਸਿਆ ਵੀ ਆਪਾਂ ਸ਼ੁਰੂ ਕਰਨਾ, ਵੀ ਇੱਕ ਨਵੇਂ ਬੰਦੇ ਨੇ ਤੁਸੀਂ ਕੀ ਸਲਾਹ ਦਿੰਦੇ ਹੋ ਵੀ ਕਿੰਨੇ ਕੁ ਜਾਨਵਰਾਂ ਤੋਂ, ਜੇ ਮੱਝਾਂ ਦਾ ਕਰਨਾ ਹੋਵੇ ਜਾਂ ਗਾਵਾਂ ਦਾ ਕਰਨਾ ਹੋਵੇ, ਤੇ ਕਿੰਨੇ ਕੁ ਜਾਨਵਰ ਲੈ ਕੇ ਕਰਨਾ ਚਾਹੀਦਾ ਸੀ?
ਹੂੰ ਬਿਲਕੁਲ ਜੀ। ਦੇਖੋ ਜੇ ਅਪਰ ਲਿਮਿਟ ਤਾਂ ਕੋਈ ਨਹੀਂ, ਉਹ ਤਾਂ ਤੁਹਾਡੇ ਜਿਹੜੇ ਫਾਈਨਾਂਸ ਤੇ ਉਸ 'ਤੇ ਡਿਪੈਂਡ ਕਰਦਾ, ਲੇਕਿਨ ਅਸੀਂ ਸੁਜੈਸਟ ਕਰਦੇ ਹਾਂ ਕਿ ਘੱਟੋ ਘੱਟ ਦਸ ਜਾਨਵਰਾਂ ਤੋਂ ਸ਼ੁਰੂ ਕਰੋ, ਤਾਂ ਕਿ ਜਿਹੜੀ ਤੁਹਾਡੀ ਇੱਕ ਰਿਸਪੈਕਟੇਬਲ ਇਨਕਮ ਆ ਉਹ ਸ਼ੁਰੂ ਹੋ ਸਕੇ।
ਜੀ ਜੀ
ਉਹਦੇ ਵਿੱਚ ਇਹ ਹੁੰਦਾ ਕਿ ਪੰਜ ਜਾਨਵਰ ਆ ਉਹ ਤੁਸੀਂ ਸ਼ੁਰੂਆਤ 'ਚ ਖਰੀਦੋ,
ਜੀ
ਪੰਜ ਜਾਨਵਰ ਜਦੋਂ ਡਰਾਈ ਹੋਣ ਦੇ ਨੇੜੇ ਪਹੁੰਚ ਜਾਂਦੇ ਆ ਉਦੋਂ ਖਰੀਦੋ, ਅੱਠ ਨੌ ਮਹੀਨੇ ਬਾਅਦ।
ਉਦੋਂ ਖਰੀਦ। ਜੀ
ਹਾਂ, ਇੱਥੇ ਇੱਕ ਹੋਰ ਗੱਲ ਆ, ਜਾਨਵਰ ਕਿਹੜੇ ਖਰੀਦਣੇ ਆ।
ਜੀ
ਜੇ ਤਾਂ ਤੁਸੀਂ ਪ੍ਰੈਗਨੈਂਟ ਜਾਨਵਰ ਜਿਨ੍ਹਾਂ ਨੂੰ ਸੂਣ 'ਚ ਹਜੇ ਟਾਈਮ ਰਹਿੰਦਾ ਦੋ ਤਿੰਨ ਮਹੀਨੇ, ਜੇ ਉਹ ਖਰੀਦ ਲਓ ਸਭ ਤੋਂ ਵਧੀਆ ਰਹਿੰਦਾ, ਕਿਉਂਕਿ ਆਪਣੇ ਸਾਹਮਣੇ ਸਵਾ ਸਕਦੇ ਹੋ।
ਜੀ ਜੀ
ਪਰ ਹਾਂ ਇਹ ਜ਼ਰੂਰ ਆ ਥਣ ਥੁਣ ਚੈੱਕ ਕੀਤੇ ਹੋਣ।
ਜੀ
ਜੇ ਗੱਭਣ ਵੱਛੀਆਂ ਜਾਂ ਕੱਟੀਆਂ ਖਰੀਦ ਸਕਦੇ ਹੋ ਸਭ ਤੋਂ ਵਧੀਆ।
ਜੀ
ਖਰੀਦਣ ਤੋਂ ਪਹਿਲਾਂ ਟੈਸਟਿੰਗ ਜ਼ਰੂਰ ਕਰਾਓ, ਬਰੂ ਘੱਟੋ ਘੱਟ ਬਰੂਸੀਲੋਸਿਸ ਦੀ ਟੈਸਟਿੰਗ ਜ਼ਰੂਰ ਕਰਾਓ, ਕਿਉਂਕਿ ਜੇ ਉਹ ਟੈਸਟਿੰਗ ਨਹੀਂ ਕੀਤੀ ਤਾਂ ਫਾਰਮ ਫੇਲ ਹੋ ਜਾਂਦੇ ਆ।
ਜੀ ਜੀ
ਉਹ ਟੈਸਟਿੰਗ ਅਸੀਂ ਯੂਨੀਵਰਸਿਟੀ ਕਰਦੀ, ਇੱਥੇ ਬਲੱਡ ਲਿਆ ਕੇ, ਸੀਰਮ ਲਿਆ ਕੇ ਤੁਸੀਂ ਟੈਸਟ ਕਰਾ ਸਕਦੇ ਹੋ।
ਜੀ
ਕੋਈ ਬੜਾ ਔਖਾ ਕੰਮ ਨਹੀਂ, ਜੇ ਫਾਰਮ ਸ਼ੁਰੂ ਕਰਨਾ ਤੁਹਾਨੂੰ ਸਿੱਖਣਾ ਪੈਣਾ।
ਜੀ
ਇਹ ਇਹ ਤੋਂ ਬਿਨਾਂ ਤੁਸੀਂ ਜਾਨਵਰ ਨਾ ਪਾਓ ਕਦੇ ਵੀ।
ਜੀ ਡਾਕਟਰ ਸਾਹਿਬ। ਜੀ
ਅਤੇ ਜਦੋਂ ਜਾਨਵਰ ਲਿਆਂਦਾ ਉਹਨੂੰ ਕਦੇ ਵੀ ਆਪਣੇ ਮੇਨ ਸ਼ੈੱਡ 'ਚ ਨਾ ਲਓ ਲੈ ਕੇ ਜਾਓ ਉਹਦੀ, ਕਿਉਂਕਿ ਅਸੀਂ ਅਜ਼ਿਊਮ ਕਰਦੇ ਹਾਂ ਉਹਨੂੰ ਟੈਸਟਿੰਗ ਕਰਕੇ ਲਿਆਂਦਾ, ਉਹਨੂੰ ਸੈਪਰੇਟ ਰੱਖੋ।
ਜੀ
ਜਿਹੜਾ ਤੁਹਾਡਾ ਸ਼ੈੱਡ ਮੇਨ ਸ਼ੈੱਡ ਆ ਉਸ ਤੋਂ ਸੈਪਰੇਟ ਅਲੱਗ ਰੱਖੋ।
ਜੀ
ਅਲੱਗ ਰੱਖ ਕੇ ਪਹਿਲਾਂ ਉਹਦੀ ਡੀਵਰਮਿੰਗ ਕਰੋ, ਚਿੱਚੜਾਂ ਦੀ ਸਪਰੇਅ ਕਰੋ, ਉਸ ਤੋਂ ਬਾਅਦ ਉਹਦੀ ਵੈਕਸੀਨੇਸ਼ਨ ਹੈ ਜਿਹੜੀ F M D H S ਇੱਕੀ ਦਿਨ ਬਾਅਦ ਉਹ ਕਰੋ, ਅਤੇ ਉਸ ਤੋਂ ਬਾਅਦ ਤੁਸੀਂ ਹਫ਼ਤਾ ਦਸ ਦਿਨ ਬਾਅਦ ਉਸ ਤੋਂ ਬਾਅਦ ਇੱਕ ਵਾਰ ਫਿਰ ਬਰੂਸਲੋਸ ਚੈੱਕ ਕਰੋ।
ਜੀ। ਜੀ।
ਇਹ ਮਹੀਨੇ ਦਾ ਪ੍ਰੋਸੈਸ ਪੂਰੀ ਕਰਕੇ ਤੁਸੀਂ ਫਿਰ ਸ਼ੈੱਡ 'ਚ ਵਾੜੋ, ਜਾਨਵਰ ਕਦੇ ਫੇਲ ਨਹੀਂ ਹੋਵੋਗੇ।
ਜੀ ਡਾਕਟਰ ਸਾਹਿਬ।
ਲੇਕਿਨ ਜੇ ਇਹ ਜਾਂ ਪ੍ਰੋਸੈਸ ਪੂਰਾ ਨਾ ਕੀਤਾ ਤਾਂ ਤਾਂ ਕਾਮਯਾਬੀ ਦੇ ਚਾਂਸ ਆ ਜਿਹੜੇ ਉਹ ਤੁਹਾਡੇ ਘੱਟ ਜਾਣਗੇ।
ਜੀ।
ਇਸ ਕਰਕੇ ਇਸ ਇਹ ਇਹ ਚੀਜ਼ ਤੋਂ ਤੁਸੀਂ ਬਿਲਕੁਲ ਸਾਵਧਾਨ ਰਹਿਣਾ ਵੀ ਬਿਨਾਂ ਚੈੱਕ ਕੀਤੇ ਤੋਂ, ਬਲੱਡ ਚੈੱਕ ਕੀਤੇ ਤੋਂ ਜਾਨਵਰ ਨਹੀਂ ਲੈਣਾ।
ਜੀ ਡਾਕਟਰ ਨਹੀਂ ਜੀ ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ ਨੇ ਸ਼ੈੱਡ ਬਾਰੇ ਆਪਾਂ ਨੂੰ ਜਾਣਕਾਰੀ ਦਿੱਤੀ, ਡਾਕਟਰ ਸਾਹਿਬ ਜੀ ਨੇ ਪਸ਼ੂਆਂ ਬਾਰੇ ਦਿੱਤੀ। ਡਾਕਟਰ ਸਾਹਿਬ, ਹੁਣ ਸਭ ਤੋਂ ਜਿਹੜਾ ਫਾਰਮਿੰਗ ਦੇ ਵਿੱਚ ਸਭ ਤੋਂ ਮਹਿੰਗੀ ਚੀਜ਼, ਜਿਹੜਾ ਸਭ ਤੋਂ ਜ਼ਿਆਦਾ ਖਰਚਾ ਆਉਂਦਾ, ਮੈਂ ਚਾਹਾਂਗਾ ਵੀ ਥੋੜ੍ਹਾ ਉਹਦੇ 'ਤੇ ਵੀ ਚਾਨਣਾ ਪਾਓ ਤੁਸੀਂ ਸਾਡੀ ਫੀਡ ਦੇ ਉੱਤੇ ਜਿਹੜਾ।
ਹੂੰ ਹਾਂਜੀ ਬਿਲਕੁਲ, ਇਸ ਤਰ੍ਹਾਂ ਕਿ ਮੈਂ ਗੱਲ ਕੀਤੀ ਸੀ ਵੀ ਦਸ ਜਾਨਵਰ ਮਿਨੀਮਮ ਰੱਖਣੇ ਆ, ਲੇਕਿਨ ਜੇ ਤੁਸੀਂ ਥੋੜ੍ਹਾ ਜਿਹਾ ਮਸ਼ੀਨੀਕਰਨ ਕਰਨਾ, ਮਸ਼ੀਨੀਕਰਨ ਦੇ ਵਿੱਚ ਫਿਰ ਤੁਹਾਨੂੰ ਚਾਲੀ ਪੰਜਾਹ ਜਾਨਵਰਾਂ ਤੋਂ ਸ਼ੁਰੂ ਕਰਨਾ ਪਊ, ਤਾਂ ਮਸ਼ੀਨੀਕਰਨ ਤੁਹਾਡੇ ਜਿਹੜੇ ਸ਼ੈੱਡ ਨੇ ਉਹ ਮਨਿਓਰ ਆਪਣੇ ਗੋਹਾ ਖਤਮ ਕਰਨ ਵਾਲੇ ਸਕ੍ਰੈਪਰ ਨੇ, ਟੀ ਐਮ ਆਰ ਵੈਗਨ ਆ, ਮਿਲਕਿੰਗ ਪਾਰਲਰ ਆ, ਇਹ ਸਾਰੀਆਂ ਚੀਜ਼ਾਂ ਤਾਂ ਵਾਰਾ ਖਾਂਦੀਆਂ ਨੇ ਚਾਲੀ ਪੰਜਾਹ ਜਾਨਵਰ ਜਾਂ ਇਸ ਤੋਂ ਉੱਪਰ ਹੋਣ।
ਜੀ। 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 ਹੋਣ ਹੋਣ ਜੀ।
ਇਸ ਕਰਕੇ ਤੁਸੀਂ ਦੇਖਣਾ ਵੀ ਤੁਸੀਂ ਮਸ਼ੀਨੀਕਰਨ ਵੱਲ ਜਾਣਾ ਜਾਂ ਤੁਹਾਡੀ ਕੈਪੀਟਲ ਘੱਟ ਆ, ਤੁਸੀਂ ਆਪਣੇ ਹੱਥੀਂ ਮਿਹਨਤ ਕਰਨੀ ਆ ਤਾਂ ਦਸ ਪੰਦਰਾਂ ਦਸ ਤੋਂ ਸ਼ੁਰੂ ਕਰਕੇ ਅਗਲਾ ਵੀਹ ਤੀਹ 'ਤੇ ਜਾਣਾ।
ਜੀ।
ਇਹ ਤੁਸੀਂ ਆਪਣੇ ਰਿਸੋਰਸ ਤੁਹਾਡੇ ਕੋਲ ਕਿੰਨੇ ਫੰਡ ਨੇ ਉਹਦੇ ਹਿਸਾਬ ਨਾਲ ਦੇਖਣਾ।
ਜੀ।
ਅਤੇ ਤੁਸੀਂ ਫੀਡ, ਹਾਂ,
ਫੀਡ 'ਤੇ। ਜੀ।
ਜਦੋਂ ਇੱਕ ਤਾਂ ਮੈਂ ਗੱਲ ਕੀਤੀ ਹੈ ਵੀ ਚੈੱਕ ਕਰਕੇ ਲਿਆਉਣਾ, ਇੱਕ ਜਦੋਂ ਜਾਨਵਰ ਤੁਸੀਂ ਸ਼ੁਰੂ ਕਰਨੇ ਆ ਪਾਉਣੇ ਤੁਹਾਡੇ ਕੋਲ ਕੁਆਲਿਟੀ ਸਾਈਲੇਜ ਹੋਣਾ ਚਾਹੀਦਾ।
ਜੀ।
ਵਧੀਆ ਕੁਆਲਿਟੀ ਦਾ ਅਚਾਰ ਸਾਈਲੇਜ ਮੱਕੀ ਦਾ ਉਹ ਪਹਿਲਾਂ ਪਾ ਕੇ ਰੱਖਣਾ, ਸ਼ੈੱਡ ਬਣਾਉਣਾ, ਫਿਰ ਸਾਈਲੇਜ ਪਾਉਣਾ, ਫਿਰ ਜਾਨਵਰ ਆਉਣੇ ਚਾਹੀਦੇ ਆ ਟੈਸਟ ਕਰਕੇ।
ਜੀ ਡਾਕਟਰ
ਕੁਆਲਿਟੀ ਦਾ ਅਚਾਰ ਪਾਉਣ ਦਾ ਤਰੀਕਾ, ਜਿਹਨੇ ਕੁਆਲਿਟੀ ਦਾ ਅਚਾਰ ਪਾ ਲਿਆ, ਚੈੱਕ ਕਰਕੇ ਜਾਨਵਰ ਲੈ ਲਏ, ਉਹ ਜਾਨਵਰ ਉਹ ਕਦੇ ਵੀ ਡੇਅਰੀ ਫਾਰਮ ਫੇਲ ਨਹੀਂ ਹੋਊਗਾ।
ਜੀ
ਕੁਆਲਿਟੀ ਦਾ ਅਚਾਰ ਪਾਉਣ ਦੇ ਇੱਕ ਵੱਖਰਾ ਵਿਸ਼ਾ, ਉਹ ਕਿਵੇਂ ਪਾਉਣਾ ਸਾਡੇ ਉਹ ਇੱਕ ਵੱਖਰੇ ਵਿਸ਼ੇ ਨੇ, ਤੁਸੀਂ ਉਹ ਸਿੱਖ ਸਕਦੇ ਹੋ, ਯੂਨੀਵਰਸਿਟੀਆਂ ਸਲਾਹ ਕਰ ਸਕਦੇ ਹੋ। ਵਧੀਆ ਕੁਆਲਿਟੀ ਦਾ ਅਚਾਰ ਤੁਹਾਡੇ ਕੋਲ ਹੋਵੇ, ਸਾਈਲੇਜ ਪੂਰੀ ਟੌਪ ਕੁਆਲਿਟੀ ਦਾ, ਅਤੇ ਫਿਰ ਤੁਸੀਂ ਵੰਡ ਆ ਜਿਹੜਾ ਉਸ ਹਿਸਾਬ ਨਾਲ ਬਣਾਉਣਾ, ਉਹਦੇ ਬਾਰੇ ਵੀ ਅਸੀਂ ਬੜੇ ਇੱਕ ਵਿਸ਼ੇ 'ਤੇ ਅਸੀਂ ਗੱਲਬਾਤ ਕੀਤੀ ਆ, ਬਹੁਤ ਪੋਡਕਾਸਟ ਅੱਗੇ ਵੀ ਕਰਾਂਗੇ।
ਜੀ। ਜੀ। ਕੀਤੀਆਂ ਨੇ ਜੀ।
ਅਤੇ ਵਧੀਆ ਵੰਡ ਬਣਾਉਣਾ ਅਲੱਗ-ਅਲੱਗ ਜਾਨਵਰਾਂ ਨੂੰ, ਦੁੱਧ ਵਾਲਿਆਂ ਨੂੰ, ਡਰਾਈ ਨੂੰ, ਪ੍ਰੈਗਨੈਂਟ ਨੂੰ, ਕਾਫਸ ਨੂੰ, ਅਤੇ ਉਸ ਤੋਂ ਬਾਅਦ ਵਧੀਆ ਕੁਆਲਿਟੀ ਦਾ ਸੀਮਨ ਜਿਹੜਾ ਜਾਨਵਰਾਂ ਲਈ ਲਵਾਉਣਾ, ਨਸਲ ਸੁਧਾਰ ਵੱਲ ਜਾਣਾ, ਇਹ ਚੀਜ਼ਾਂ ਸਾਰੀਆਂ ਇਕੱਠੀਆਂ ਹੀ ਚੱਲਣੀਆਂ ਨੇ।
ਜੀ। ਨਸਲ ਸੁਧਾਰ ਵਾਸਤੇ। ਜੀ ਬਿਲਕੁਲ ਡਾਕਟਰ ਸਾਹਿਬ।
ਹਾਂ, ਇਹ ਜਦੋਂ ਤੁਸੀਂ ਵਿੱਚ ਪਾਓਗੇ, ਸਿੱਖੋਗੇ, ਯੂਨੀਵਰਸਿਟੀ ਤੁਹਾਡੇ ਨਾਲ ਖੜ੍ਹੀ ਆ, ਟ੍ਰੇਨਿੰਗ ਲੈਣੀ ਆ, ਤੁਸੀਂ ਇੱਥੇ ਆਓ, ਬਾਅਦ ਵਿੱਚ ਕੋਈ ਮੁਸ਼ਕਲ ਆਉਂਦੀ ਆ, ਕੋਈ ਡਿਜ਼ੀਜ਼ ਆਉਂਦੀ ਆ, ਕੋਈ ਟੈਸਟਿੰਗ ਕਰਾਉਣੀ ਆ ਬਲੱਡ ਦੀ, ਸਾਰੀ ਸਾਡੇ ਕੋਲ ਫੈਸਿਲਿਟੀਆਂ ਨੇ, ਹੋਸਪਿਟਲ ਆ, ਅਤੇ ਇਹਨੂੰ ਇਹਨੂੰ ਤੁਸੀਂ ਵਰਤ ਸਕਦੇ ਹੋ, ਫੈਸਿਲਿਟੀਆਂ ਦਾ ਲਾਹਾ ਲਓ।
ਹੂੰ। ਜੀ। ਜੀ।
ਅਤੇ ਅਸੀਂ ਤੁਹਾਨੂੰ ਕਦੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਊ ਕਿ ਤੁਹਾਨੂੰ ਪ੍ਰੋਬਲਮ ਆ ਜਿਹੜੀ ਤੁਹਾਡੀ ਸੋਲਵ ਨਾ ਹੋਵੇ। ਯੂਨੀਵਰਸਿਟੀ ਤੁਹਾਡੇ ਨਾਲ ਖੜ੍ਹੀ ਆ ਅਤੇ ਹਿੰਮਤ ਤੁਹਾਡੀ ਆ, ਤੁਸੀਂ ਅੱਗੇ ਵਧੋ।
ਜੀ ਡਾਕਟਰ ਸਾਹਿਬ। ਜੀ ਡਾਕਟਰ ਸਾਹਿਬ, ਸੋ ਅਸੀਂ ਇੱਕ ਸਾਰਾ ਜਿਹੜਾ ਡੇਅਰੀ ਦਾ ਪਹਿਲੂਆਂ ਤੇ ਅਸੀਂ ਝਾਤੀ ਮਾਰ ਲਈ ਹੈਗੀ ਹੈ। ਮੈਂ ਜਾਂਦੇ ਜਾਂਦੇ ਡਾਕਟਰ ਸਾਹਿਬ ਤੋਂ ਇਹ ਵੀ ਪੁੱਛਣਾ ਚਾਹੂੰਗਾ, ਕਿਉਂਕਿ ਡਾਕਟਰ ਸਾਹਿਬ ਦਾ ਤਜਰਬਾ ਬਹੁਤ ਹੈ, ਵੀ ਜੇ ਕੰਮ ਸ਼ੁਰੂ ਕੀਤਾ ਤਾਂ ਹੁਣ ਸਾਨੂੰ ਜਦੋਂ ਦੁੱਧ ਆ ਗਿਆ ਸਾਨੂੰ ਫਾਰਮ ਤੇ, ਤਾਂ ਉਸ ਬਾਰੇ ਵੀ ਥੋੜ੍ਹਾ ਜਿਹਾ ਚਾਨਣਾ ਡਾਕਟਰ ਸਾਹਿਬ ਪਾ ਦਿਓ ਵੀ ਦੁੱਧ ਬਾਰੇ ਕਿੱਧਰ ਨੂੰ ਜਾਣਾ ਚਾਹੀਦਾ, ਵੀ ਦੁੱਧ ਸੇਲ ਕਰਨਾ ਚਾਹੀਦਾ ਜਾਂ ਕੁਝ ਹੋਰ ਬਣਾ ਕੇ ਜਾਂ ਮਾਰਕੀਟਿੰਗ ਬਾਰੇ।
ਹਾਂਜੀ, ਦੇਖੋ ਜੀ, ਜੇ ਤਾਂ ਤੁਹਾਡੇ ਕੋਲ ਬਲੈਤੀ ਗਾਵਾਂ ਦਾ ਤੁਸੀਂ ਵੱਡਾ ਫਾਰਮ ਬਣਾਇਆ, ਫਿਰ ਤਾਂ ਪਲਾਂਟ ਨੂੰ ਦੁੱਧ ਪਾਓ, ਕਿਉਂਕਿ ਉਹ ਇਨਸੈਂਟਿਵ ਦਿੰਦੇ ਆ ਵੀ ਪੰਜ ਕੁਆਂਟਲ ਤੋਂ ਉੱਪਰ ਇੰਨਾ ਵੱਧ ਗਿਆ, ਦਸ ਕੁਆਂਟਲ ਤੋਂ ਇੰਨਾ, ਵੀਹ ਕੁਆਂਟਲ ਤੋਂ ਇੰਨਾ। ਉਹ ਜਿਉਂ ਜਿਉਂ ਦੁੱਧ ਵਧੀ ਜਾਂਦਾ, ਤੁਹਾਡੀ ਉਹ ਪ੍ਰਾਈਸ ਜਿਹੜੀ ਹੈਗੀ ਆ, ਉਹ ਰੇਟ ਵਧੀ ਜਾਂਦਾ ਅਤੇ ਉਹ ਬਹੁਤ ਵਧੀਆ ਸਿਸਟਮ ਆ, ਠੀਕ ਆ, ਉਹਦੇ ਨਾਲ ਵਧੀਆ ਫਾਰਮ ਚੱਲ ਰਹੇ ਆ।
ਵਧੀਆ। ਜੀ ਡਾਕਟਰ ਸਾਹਿਬ। ਜੀ
ਜੇ ਤੁਹਾਡਾ ਸ਼ਹਿਰ ਦੇ ਨੇੜੇ ਆ ਜਾਂ ਤੁਹਾਡਾ ਇੰਟਰਸਟ ਆ, ਤੁਸੀਂ ਕੋਈ ਦੁਕਾਨ 'ਤੇ ਕਰਨਾ, ਤੁਸੀਂ ਮੱਝਾਂ ਥੋੜ੍ਹੀਆਂ ਰੱਖੀਆਂ ਨੇ, ਤੁਸੀਂ ਪ੍ਰੋਡਕਟ ਬਣਾ ਕੇ ਵੇਚ ਸਕਦੇ ਹੋ, ਹੈ ਨਾ।
ਜੀ ਡਾਕਟਰ ਸਾਹਿਬ।
ਉਹ ਉਹ ਪ੍ਰੋਡਕਟ ਨੇ ਜਿਹੜੇ ਉਹ ਬਹੁਤ ਤਰ੍ਹਾਂ ਦੇ ਨੇ। ਉਹ ਬੇਸਿਕ ਪ੍ਰੋਡਕਟ ਆਪਣੇ ਦਹੀਂ ਪਨੀਰ ਤੋਂ ਲੈ ਕੇ ਚੀਜ਼ ਤੱਕ ਅਸੀਂ ਹਰੇਕ ਤਰ੍ਹਾਂ ਦੀ ਟ੍ਰੇਨਿੰਗ ਦਿੰਦੇ ਹਾਂ ਪ੍ਰੋਡਕਟ ਬਣਾਉਣ ਦੀ।
ਦਹੀਂ ਦਹੀਂ ਪਨੀਰ ਜੀ ਜੀ ਡਾਕਟਰ ਸਾਹਿਬ।
ਅਤੇ ਕਿਸੇ ਵੀ ਤਰ੍ਹਾਂ ਦੀ ਪ੍ਰੋਡਕਟ ਬਣਾਉਣਾ, ਉਹ ਸਾਡੇ ਕੋਲ ਟ੍ਰੇਨਿੰਗ ਲਓ, ਹੈਂਡ ਹੋਲਡਿੰਗ, ਬਾਅਦ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਕਿਸ ਤਰ੍ਹਾਂ ਉਹਨੂੰ ਮਾਰਕੀਟਿੰਗ ਕਰਨਾ, ਉਹ ਅਸੀਂ ਸਾਰਾ ਦੱਸਦੇ ਹਾਂ।
ਜੀ ਜੀ
ਅਤੇ ਕੋਈ ਯੰਗ ਐਂਟਰਪ੍ਰਨਿਓਰ ਆ, ਮਿਲਕ ਪ੍ਰੋਡਕਟ 'ਚ ਆਉਣਾ ਚਾਹੁੰਦਾ, ਅਤੇ ਬਹੁਤ ਵਧੀਆ ਇੱਕ ਹੈਗਾ ਖੇਤਰ, ਅਤੇ ਅਸੀਂ ਪੂਰੀ ਤਰ੍ਹਾਂ ਉਹਦੀ ਸਹਾਇਤਾ ਕਰਾਂਗੇ ਹਰ ਤਰ੍ਹਾਂ ਨਾਲ, ਅਤੇ ਬੜਾ ਵੱਡਾ ਫੀਲਡ ਆ ਇਹ, ਅਤੇ ਅੱਗੇ ਵਧਣ ਲਈ ਬਹੁਤ ਵਧੀਆ ਚੀਜ਼ ਆ।
ਜੀ ਜੀ ਡਾਕਟਰ ਸਾਹਿਬ। ਜੀ ਡਾਕਟਰ ਸਾਹਿਬ। ਜੀ ਜੀ ਡਾਕਟਰ ਸਾਹਿਬ। ਜੀ ਡਾਕਟਰ ਸਾਹਿਬ, ਸੋ ਆਪਾਂ ਅੱਜ ਜਿਹੜਾ ਡੇਅਰੀ ਕਿੱਤੇ ਨੂੰ ਸ਼ੁਰੂ ਕਰਨ ਲੱਗੇ ਹਾਂ, ਕਿਹੜੀਆਂ-ਕਿਹੜੀਆਂ ਮੁੱਖ ਗੱਲਾਂ ਦਾ ਧਿਆਨ ਰੱਖਣਾ, ਉਹ ਡਾਕਟਰ ਸਾਹਿਬ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਤੇ ਬਹੁਤ ਹੀ ਜਿਹੜੇ ਹੈਗੇ ਸੁੱਝੇ ਤੇ ਸੁਲਝੇ ਢੰਗ ਨਾਲ ਡਾਕਟਰ ਸਾਹਿਬ ਨੇ ਆਪਾਂ ਨੂੰ ਬਹੁਤ ਗੱਲਾਂ ਦੱਸੀਆਂ ਜਿਹੜੀਆਂ ਸਾਡੇ ਜ਼ਿਹਨ 'ਚ ਨਹੀਂ ਆਉਂਦੀਆਂ ਕਈ ਵਾਰੀ। ਤਾਂ ਮੈਨੂੰ ਉਮੀਦ ਹੈ ਵੀ ਜਿਹੜੇ ਵੀ ਸਾਡੇ ਨਵੇਂ ਨੌਜਵਾਨ ਵੀਰ ਜਾਂ ਪਸ਼ੂ ਪਾਲਕ ਵੀਰ ਇਸ ਕਿੱਤੇ ਵਿੱਚ ਆਉਣਾ ਚਾਹੁੰਦੇ ਨੇ, ਉਹ ਇਹਨਾਂ ਗੱਲਾਂ ਦਾ ਧਿਆਨ ਰੱਖਣਗੇ ਤੇ ਸਾਡੇ ਨਾਲ, ਸਾਡੀ ਯੂਨੀਵਰਸਿਟੀ ਦੇ ਨਾਲ ਤੇ ਹੋਰ ਪਸ਼ੂ ਪਾਲਣ ਮਹਿਕਮਾ ਜਾਂ ਡੇਅਰੀ ਵਿਕਾਸ ਵਿਭਾਗ ਦੇ ਨਾਲ ਜੁੜੇ ਰਹਿਣਗੇ, ਤਾਂ ਵਿਗਿਆਨਿਕ ਸੋਚਾਂ ਤੇ ਹੀ ਇਸ ਕਿੱਤੇ ਨੂੰ ਅੱਗੇ ਲੈ ਕੇ ਜਾਣਗੇ। ਸੋ ਡਾਕਟਰ ਸਾਹਿਬ, ਤੁਹਾਡਾ ਮੈਂ ਇਸ ਪ੍ਰੋਗਰਾਮ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਵਿਸ਼ੇ ਦੇ ਨਾਲ, ਤਦ ਤੱਕ ਲਈ ਧੰਨਵਾਦ।
Thank you, thank you.